ਪੰਥ ਦੇ ਮਹਾਨ ਲੇਖਕ, ਫਤਿਹਨਾਮਾ ਮੈਗਜ਼ੀਨ ਦੇ ਸੰਪਾਦਕ ਬਾਈ baljit singh khalsa ਵੱਲੋਂ ਬੰਗਾਰ, ਹੁਣ ਉਹ ਬੰਗਾਰ, ਪਰ ਸ਼ੁਰੂਆਤ ਉਹਨਾਂ ਨੇ ਫਤਿਹਨਾਮਾ ਤੋਂ ਕਰੀ। ਉਹਨਾਂ ਨੇ deep sidhu ਬਾਈ ਤੇ book ਲਿਖਿਆ।
ਜਾਗਦੀ ਜ਼ਮੀਰ ਤੇ ਅਣਖਾਂ ਨਾਲ ਲੱਦੀ ਧੌਣ ਸੀ, ਕਦੇ ਲਾਇਬ੍ਰੇਰੀਆਂ ਤੋਂ ਪੁੱਛੀਂ deep sidhu ਕੌਣ ਸੀ।
deep sidhu ਦਾ ਆਗਮਨ ਹੁੰਦਾ ਕਿਸਾਨੀ ਮੋਰਚੇ ਦੇ ਵਿੱਚ ਸ਼ੰਭੂ ਬਾਰਡਰ ਉੱਤੇ
ਜੀ।
ਉਸ ਵੇਲੇ ਜਦੋਂ ਮੈਂ ਉਹਨਾਂ ਦੀਆਂ ਸਪੀਚਾਂ ਜਿਹੜੀਆਂ ਸੁਣੀਆਂ ਤੇ ਉਦੋਂ ਹੀ ਮਨ ਦੇ ਵਿੱਚ ਇਹ ਜਿਹੜਾ ਮਹਿਸੂਸ ਹੋ ਗਿਆ ਸੀਗਾ ਕਿ ਇਹ ਸ਼ਖਸੀਅਤ ਜਿਹੜੀ ਹੈ ਵੀ ਇਹ ਇੱਕ ਜਿਹਨੂੰ ਕਹਿ ਸਕਦੇ ਨਾ ਇੱਕ ਰੌਸ਼ਨ ਦਿਮਾਗ ਸ਼ਖਸੀਅਤ ਦਾ ਆਗਾਜ਼ ਜਿਹੜਾ ਪੰਜਾਬ ਦੇ ਰੰਗਮੰਚ ਤੇ ਹੋਇਆ, ਤੇ ਇਹਨਾਂ ਦੇ ਵਿਚਾਰਾਂ ਦੇ ਵਿੱਚ ਇੱਕ ਇਹੋ ਜਿਹੀ ਯੋਗਤਾ ਕਿ ਜਿਹੜੀ ਸੁੱਤੀ ਕੌਮ ਨੂੰ ਜਗਾ ਸਕਦੀ ਹੈ।
ਤੁਹਾਡੀ ਸੰਸਥਾ ਵੱਲੋਂ ਭਾਈ deep sidhu ਦੇ ਉੱਤੇ ਉਹਨਾਂ ਦੀ ਬਰਸੀ ਦੇ ਮੌਕੇ ਦੇ ਉੱਤੇ ਇੱਕ ਕਿਤਾਬ release ਹੋ ਰਹੀ ਹੈ, ਉਸ ਕਿਤਾਬ ਦੇ ਵਿੱਚ ਹੈ ਕੀ ਹੈ ਜੀ?
ਕਿ ਹਰੇਕ ਸਪੀਚ ਦੇ ਵਿੱਚ ਇੱਕ ਜਿਹੜੀ ਚੀਜ਼ ਹੁੰਦੀ ਸੀਗੀ ਉਹਦੇ ਵਿੱਚ ਇੰਗਲਿਸ਼ ਦੇ ਵਰਡ ਜਿਹੜੇ ਉਹ ਬਹੁਤ ਇਸਤੇਮਾਲ ਕੀਤੇ ਜਾਂਦੇ ਸੀ ਉਹਨਾਂ ਨੂੰ, ਤੇ ਅਸੀਂ ਇਹ ਕੋਸ਼ਿਸ਼ ਕੀਤੀ ਹੈ ਵੀ ਜਿਹੜੇ ਇੰਗਲਿਸ਼ ਦੇ ਵਰਡ ਨੇ ਜਿੰਨੇ ਵੀ, ਵੀ ਪਾਠਕਾਂ ਨੂੰ ਨਾਲ ਉਹਨਾਂ ਦਾ ਪੰਜਾਬੀ ਦੇ ਵਿੱਚ ਟਰਾਂਸਲੇਟ ਕਰਕੇ ਪੂਰਾ ਮੀਨਿੰਗ ਜਿਹੜਾ ਉਹ ਸਮਝਾਇਆ ਜਾਵੇ। ਇਹ ਘਟਨਾ ਵਾਪਰਦੀ ਹੈ ਜਿਹੜੀ ਪੰਦਰਾਂ ਫਰਵਰੀ, ਤੇ ਉਸ ਤੋਂ ਬਾਅਦ ਜਿਹੜਾ ਕਿਸ ਤਰੀਕੇ ਦੇ ਨਾਲ ਸਾਰਾ ਘਟਨਾਕ੍ਰਮ ਵਾਪਰਦਾ, ਅਸੀਂ ਜਦੋਂ ਸੰਸਕਾਰ ਦੇ ਉੱਤੇ ਪਹੁੰਚਦੇ ਹਾਂ ਕੀ ਉੱਥੇ ਮਾਹੌਲ ਵੇਖਦੇ ਹਾਂ, ਤੇ ਜਿਵੇਂ ਇੱਕ ਹੜ੍ਹ ਆ ਜਾਂਦਾ ਨਾ ਨੌਜਵਾਨਾਂ ਦਾ, ਉਹ ਸਾਰਾ ਕੁਛ, ਉਹ ਸਾਰਾ ਘਟਨਾਕ੍ਰਮ ਜਿਹੜਾ ਅਸੀਂ ਆਪਣੀਆਂ ਅੱਖਾਂ ਦੇ ਨਾਲ ਵੇਖਿਆ, ਕਿਵੇਂ ਨੌਜਵਾਨ ਵੈਰਾਗ ਦੇ ਵਿੱਚ ਜਿਹੜੇ ਕਿ ਸਾਰੀ ਰਾਤ ਵੀ ਕਈ ਨੌਜਵਾਨ ਜਿਹੜੇ ਸਿਵੇ ਦੇ ਕੋਲ ਬੈਠੇ ਰਹੇ, ਖਲੋਤੇ ਰਹੇ, ਤੇ ਰਾਖ ਜਿਹੜੀ ਆ ਉਹ ਆਪਣੇ ਘਰਾਂ ਨੂੰ ਲੈ ਕੇ ਗਏ।
ਜੀ
ਜਿਹੜਾ ਭੋਗ ਸਮਾਗਮ, ਅੰਤਮ ਅਰਦਾਸ ਜਿਹੜੀ ਆ ਹਾਂ ਸਾਹਿਬ ਦੀਵਾਨ ਟੋਡਰਮੱਲ ਹਾਲ ਦੇ ਵਿੱਚ ਜਿਹੜੀ ਉੱਥੇ, ਕਿਉਂਕਿ ਸਾਰਾ ਮੈਂ ਉਹ ਮਾਹੌਲ ਵੇਖਿਆ, ਉੱਥੇ ਮੈਂ ਤਿਹਾੜ ਜੇਲ੍ਹ ਦੇ ਵਿੱਚ ਬੰਦ ਸਿੰਘ ਸਾਹਿਬ ਜਥੇਦਾਰ ਜਗਤਾਰ ਸਿੰਘ ਹਵਾਰਾ ਦਾ ਸੰਦੇਸ਼ ਜਿਹੜਾ ਉਹ ਸਟੇਜ ਦੇ ਉੱਤੋਂ ਮੈਂ ਪੜ੍ਹਿਆ ਸੀ।
ਜੀ ਜੀ
ਜ਼ਿਆਦਤੀ ਵੀ ਮੰਨਣ ਲੱਗ ਪਏ ਸੀਗੇ ਤੇ ਇੱਕ ਸ਼ਰਮ ਵੀ ਮੰਨਣ ਲੱਗ ਪਏ ਸੀਗੇ ਵੀ ਇਹ ਤੇ ਫਲਾਣਾ ਤੇ ਗਰਮ ਦਲੀਆ ਹੈ, ਫਲਾਣਾ ਇਹ ਖਾਲਿਸਤਾਨ ਦੀ ਗੱਲ ਕਰਦਾ ਹੈ, ਵੀ ਇਹ ਇਹਦੇ ਨਾਲ ਨਹੀਂ ਚੱਲਣਾ। ਉਹਨੇ ਜਿਸ ਤਰੀਕੇ ਦੇ ਨਾਲ ਸਮਝਾਇਆ ਕਿ ਆਪਣੇ ਰਾਜ ਦੀ ਗੱਲ ਕਰਨੀ ਇਹ ਇੱਕ ਮਾਣ ਵਾਲੀ ਗੱਲ ਆ, ਇਹ ਕੋਈ ਸ਼ਰਮ ਨਾਲ ਸਿਰ ਨੀਵਾਂ ਕਰਨ ਵਾਲੀ ਗੱਲ ਨਹੀਂ ਆ।
ਕਿ ਲੱਤਾਂ ਖਿੱਚੀਆਂ ਗਈਆਂ ਤੇ ਬੜਾ ਕੁਝ ਹੋਇਆ। ਉਹਨਾਂ ਕਈ ਜਿਹੜੀਆਂ ਇਹੋ ਜਿਹੀਆਂ ਤਲ ਹੋਈਆਂ ਤਲਖੀਆਂ, ਉਹਨਾਂ ਦਾ ਜ਼ਿਕਰ ਵੀ ਜਿਹੜਾ ਇਸ ਕਿਤਾਬ ਦੇ ਵਿੱਚ ਕੀਤਾ ਗਿਆ।
ਤੁਸੀਂ ਦੇਖ ਰਹੇ ਹੋ punjabi lok channel, ਮੈਂ harpal singh sunam ਆਪ ਜੀ ਦਾ ਸਵਾਗਤ ਕਰਦਾ ਹਾਂ। ਕਿਸੇ ਨੇ ਬੜਾ ਸੋਹਣਾ ਲਿਖਿਆ ਹੈ, ਜਾਗਦੀ ਜ਼ਮੀਰ ਤੇ ਅਣਖਾਂ ਨਾਲ ਲੱਦੀ ਧੌਣ ਸੀ, ਕਦੇ ਲਾਇਬ੍ਰੇਰੀਆਂ ਤੋਂ ਪੁੱਛੀ deep sidhu ਕੌਣ ਸੀ। deep sidhu ਦੀ ਅੱਜ ਪੰਜਾਬ ਦੇ ਵਿੱਚ ਨਹੀਂ, ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਨਾਂ ਦੀ ਬਰਸੀ ਮਨਾਈ ਜਾ ਰਹੀ ਹੈ। ਉਸ ਸੰਬੰਧ ਵਿੱਚ ਇੱਕ ਪੰਥਕ ਸ਼ਖਸੀਅਤ ਨੇ ਭਾਈ ਬਲਜੀਤ ਸਿੰਘ ਜੀ ਖਾਲਸਾ, ਉਹਨਾਂ ਦੀ ਸੰਸਥਾ ਵੱਲੋਂ deep sidhu ਦੇ ਉੱਤੇ ਕਿਤਾਬ ਅੱਜ release ਹੋ ਰਹੀ ਹੈ। ਆਪਾਂ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਕੀ ਹੈ ਇਸ ਕਿਤਾਬ ਦੇ ਵਿੱਚ ਤੇ ਕਿਉਂ ਲੋੜ ਪਈ। ਭਾਈ ਬਲਜੀਤ ਸਿੰਘ ਜੀ, punjabi lok 'ਚ ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ,
ਕੀ ਹਾਲ ਚਾਲ ਹੈ ਵੀਰ ਜੀ?
ਬਹੁਤ ਵਧੀਆ, ਚੜ੍ਹਦੀ ਕਲਾ ਵੀਰ ਜੀ, ਸਭ ਠੀਕ ਠਾਕ।
ਜੀ, ਜਿਵੇਂ ਪੜ੍ਹਨ ਨੂੰ ਸੋਸ਼ਲ ਮੀਡੀਆ ਤੇ ਪਤਾ ਲੱਗਿਆ ਕਿ ਤੁਹਾਡੀ ਸੰਸਥਾ ਵੱਲੋਂ ਭਾਈ deep sidhu ਦੇ ਉੱਤੇ ਉਹਨਾਂ ਦੀ ਬਰਸੀ ਦੇ ਮੌਕੇ ਦੇ ਉੱਤੇ ਇੱਕ ਕਿਤਾਬ release ਹੋ ਰਹੀ ਹੈ, ਉਸ ਕਿਤਾਬ ਦੇ ਵਿੱਚ ਹੈ ਕੀ ਹੈ ਜੀ?
ਉਸ ਕਿਤਾਬ ਦੇ ਵਿੱਚ ਅਸਲ ਵਿੱਚ ਜਿਹੜੀਆਂ ਤਕਰੀਰਾਂ ਵੀਰ deep sidhu ਦੀਆਂ ਆਮ ਵੇਖੀਆਂ ਜਾਂਦੀਆਂ ਸੋਸ਼ਲ ਮੀਡੀਆ ਦੇ ਉੱਤੇ, ਤੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਖਾਸ ਜਿਹੜੀਆਂ ਨੇ ਨਾ ਵਿਸ਼ੇਸ਼ ਜਿੰਨੀਆਂ ਵੀ ਉਹਨਾਂ ਦੀਆਂ ਤਕਰੀਰਾਂ ਨੇ ਉਹਨਾਂ ਨੂੰ ਲਿਖ ਕੇ, ਤੇ ਇੱਕ ਉਹਨਾਂ ਦੀ, ਕਿਉਂਕਿ ਹਰੇਕ ਸਪੀਚ ਦੇ ਵਿੱਚ ਇੱਕ ਜਿਹੜੀ ਚੀਜ਼ ਹੁੰਦੀ ਸੀਗੀ ਉਹਦੇ ਵਿੱਚ ਇੰਗਲਿਸ਼ ਦੇ ਵਰਡ ਜਿਹੜੇ ਉਹ ਬਹੁਤ ਇਸਤੇਮਾਲ ਉਹ ਕੀਤੇ ਜਾਂਦੇ ਸੀ ਉਹਨਾਂ ਵੱਲੋਂ। ਤੇ ਅਸੀਂ ਜਿਹੜੀ ਆ ਇਹ ਪਹਿਲਾਂ ਵੀ ਉਹਨਾਂ ਦੇ ਕਈ ਜਿਹੜੀਆਂ ਨੇ ਕਿਤਾਬਾਂ ਛਪੀਆਂ, ਪਰ ਉਹਨਾਂ ਦੇ ਵਿੱਚ ਜ਼ਿਆਦਾਤਰ ਜਿਹੜਾ ਨਾ ਕਿਉਂਕਿ ਜਲਦੀ ਦੇ ਵਿੱਚ ਇਹ ਧਿਆਨ ਨਹੀਂ ਦਿੱਤਾ ਗਿਆ, ਤੇ ਅਸੀਂ ਇਹ ਕੋਸ਼ਿਸ਼ ਕੀਤੀ ਹੈ ਵੀ ਜਿਹੜੇ ਇੰਗਲਿਸ਼ ਦੇ ਵਰਡ ਨੇ ਜਿੰਨੇ ਵੀ, ਵੀ ਪਾਠਕਾਂ ਨੂੰ ਨਾਲ ਉਹਨਾਂ ਦਾ ਪੰਜਾਬੀ ਦੇ ਵਿੱਚ ਟਰਾਂਸਲੇਟ ਕਰਕੇ ਪੂਰਾ ਮੀਨਿੰਗ ਜਿਹੜਾ ਉਹ ਸਮਝਾਇਆ ਜਾਵੇ। ਤੇ ਇਹ ਕਿਤਾਬ ਜਿਹੜੀ ਆ, ਕਿਉਂਕਿ ਕਈ ਤਕਰੀਬਨ ਉਦੋਂ ਤੋਂ ਹੀ ਇਹਦੇ ਤੇ ਅਸੀਂ ਕੰਮ ਕਰ ਰਹੇ ਹਾਂ ਜਦੋਂ ਤੋਂ ਵੀਰ deep sidhu ਦਾ ਵਿਛੋੜਾ ਪਿਆ, ਤੇ ਇਹ ਕਿਤਾਬ ਜਿਹੜੀ ਆ ਅੱਜ ਇਹ ਚੌਂਕੀ ਮਾਨ ਦੇ ਵਿੱਚ ਜਿਹੜਾ ਕਿ ਸਕੇਲ ਦੇ ਉੱਤੋਂ release ਕੀਤੀ ਜਾਊਗੀ।
ਇਸ ਕਿਤਾਬ ਦੇ ਵਿੱਚ ਤਕਰੀਰਾਂ ਤੋਂ ਇਲਾਵਾ ਉਹਨਾਂ ਦੇ ਜਨਮ ਤੋਂ ਲੈ ਕੇ ਉਹਨਾਂ ਦਾ ਜਿਹੜਾ ਕੈਰੀਅਰ ਸੀ ਉਹਦੇ ਨਾਲ ਵੀ ਛੋਹਿਆ ਗਿਆ ਥੋੜਾ ਬਹੁਤ, ਇਕੱਲਾ ਕੇਵਲ ਤੋਂ ਕੇਵਲ ਉਹਨਾਂ ਦੀਆਂ ਤਕਰੀਰਾਂ ਦੇ ਉੱਤੇ ਆਧਾਰਿਤ ਹੈ?
ਨਹੀਂ ਜੀ, ਬਿਲਕੁਲ। ਅਸਲ ਵਿੱਚ ਉਹਨਾਂ ਦੇ ਜਿਹੜਾ ਜਨਮ ਤੋਂ ਲੈ ਕੇ ਉਹਨਾਂ ਦੀ ਜ਼ਿੰਦਗੀ ਦੀਆਂ ਜਿਹੜੀਆਂ ਘਟਨਾਵਾਂ ਨੂੰ ਵੀ ਕਵਰ ਕੀਤਾ ਗਿਆ ਇਹਦੇ ਵਿੱਚ। ਇਸ ਤੋਂ ਇਲਾਵਾ ਜਦੋਂ ਇਹ ਘਟਨਾ ਵਾਪਰਦੀ ਹੈ ਜਿਹੜੀ ਪੰਦਰਾਂ ਫਰਵਰੀ,
ਜੀ
ਤੇ ਉਸ ਤੋਂ ਬਾਅਦ ਜਿਹੜਾ ਕਿਸ ਤਰੀਕੇ ਦੇ ਨਾਲ ਸਾਰਾ ਘਟਨਾਕ੍ਰਮ ਵਾਪਰਦਾ, ਅਸੀਂ ਜਦੋਂ ਸੰਸਕਾਰ ਦੇ ਉੱਤੇ ਪਹੁੰਚਦੇ ਹਾਂ, ਕੀ ਉੱਥੇ ਮਾਹੌਲ ਵੇਖਦੇ ਹਾਂ, ਫਿਰ ਉਸ ਤੋਂ ਬਾਅਦ ਤੇ ਜਿਵੇਂ ਇੱਕ ਹੜ੍ਹ ਆ ਜਾਂਦਾ ਨਾ ਨੌਜਵਾਨਾਂ ਦਾ, ਉਹ ਸਾਰਾ ਕੁਛ, ਉਹ ਸਾਰਾ ਘਟਨਾਕ੍ਰਮ ਜਿਹੜਾ ਅਸੀਂ ਆਪਣੀਆਂ ਅੱਖਾਂ ਦੇ ਨਾਲ ਵੇਖਿਆ, ਕਿਵੇਂ ਨੌਜਵਾਨ ਵੈਰਾਗ ਦੇ ਵਿੱਚ ਜਿਹੜੇ ਕਿ ਸਾਰੀ ਰਾਤ ਵੀ ਕਈ ਨੌਜਵਾਨ ਜਿਹੜੇ ਸਿਵੇ ਦੇ ਕੋਲ ਬੈਠੇ ਰਹੇ, ਖਲੋਤੇ ਰਹੇ ਤੇ ਰਾਖ ਜਿਹੜੀ ਆ ਉਹ ਆਪਣੇ ਘਰਾਂ ਨੂੰ ਲੈ ਕੇ ਗਏ। ਇਸ ਤੋਂ ਇਲਾਵਾ ਜਿਹੜਾ ਭੋਗ ਸਮਾਗਮ, ਅੰਤਮ ਅਰਦਾਸ ਜਿਹੜੀ ਆ ਫਤਿਹਗੜ੍ਹ ਸਾਹਿਬ ਦੀਵਾਨ ਟੋਡਰਮੱਲ ਹਾਲ ਦੇ ਵਿੱਚ ਜਿਹੜੀ ਉੱਥੇ, ਕਿਉਂਕਿ ਸਾਰਾ ਮੈਂ ਉਹ ਮਾਹੌਲ ਵੇਖਿਆ, ਉੱਥੇ ਮੈਂ ਤਿਹਾੜ ਜੇਲ੍ਹ ਦੇ ਵਿੱਚ ਬੰਦ ਸਿੰਘ ਸਾਹਿਬ ਜਥੇਦਾਰ ਜਗਤਾਰ ਸਿੰਘ ਹਵਾਰਾ ਦਾ ਸੰਦੇਸ਼ ਜਿਹੜਾ ਉਹ ਸਟੇਜ ਦੇ ਉੱਤੋਂ ਮੈਂ ਪੜ੍ਹਿਆ ਸੀ
ਜੀ ਜੀ ਜੀ
ਤੇ ਕੀ ਮਾਹੌਲ ਸੀ ਉੱਥੇ, ਉਹ ਸਾਰਾ ਘਟਨਾਕ੍ਰਮ ਜਿਹੜਾ ਕਿ ਉਸ ਤੋਂ ਬਾਅਦ ਕੁਝ ਖਾਸ ਜਿਹੜੇ ਚਿੰਤਕ ਨੇ ਉਹਨਾਂ ਦੀਆਂ ਟਿੱਪਣੀਆਂ ਇਸ ਸਾਰੇ ਘਟਨਾਕ੍ਰਮ ਦੇ ਉੱਤੇ, ਉਹ ਵੀ ਅਸੀਂ ਚੋਣਵੀਆਂ ਜਿਹੜੀਆਂ ਇਸ ਕਿਤਾਬ ਦੇ ਵਿੱਚ ਉਹ ਸ਼ਾਮਲ ਕੀਤੀਆਂ। ਤੇ ਖਾਸ ਤੌਰ ਤੇ ਜਿਹੜੀ ਉਸ ਸ਼ਖਸੀਅਤ ਦੀ ਜਿਹੜੀ ਵਿਸ਼ੇਸ਼ਤਾ ਸੀ,
ਜੀ
ਕਿਵੇਂ ਅਸੀਂ ਅਸਲ ਵਿੱਚ ਸਾਰੇ ਉਹੀ ਗੱਲ ਜਿਹੜੀ ਹੈ ਕਈ ਸਾਲਾਂ ਤੋਂ, ਦਹਾਕਿਆਂ ਤੋਂ ਜਿਹੜੀ ਆ ਕਰਦੇ ਆ ਰਹੇ ਹਾਂ, ਪਰ ਉਹਦਾ ਅੰਦਾਜ਼ ਕੀ ਸੀਗਾ, ਉਸਨੇ ਉਹੀ ਗੱਲ ਜਿਹੜੀ ਆ ਕਿਸ
ਬੜੇ ਸੌਖੇ ਸ਼ਬਦਾਂ 'ਚ ਤੇ ਪੂਰੀ ਦੁਨੀਆ ਤੱਕ ਸਮਝਾਉਣ ਦਾ ਵਧੀਆ ਉਪਰਾਲਾ ਕੀਤਾ।
ਬਿਲਕੁਲ, ਕਿਉਂਕਿ ਜਿਹੜਾ ਨਾ ਕਿ deep sidhu ਤੋਂ ਪਹਿਲਾਂ ਜਿਹੜਾ ਕਿ ਸਿੱਖਾਂ ਦੇ ਮਨਾਂ ਦੇ ਵਿੱਚ ਭਰ ਦਿੱਤਾ ਗਿਆ ਸੀਗਾ ਕਿ ਸਿੱਖਾਂ ਦੇ ਆਪਣੇ ਰਾਜ ਦੀ ਗੱਲ ਕਰਨੀ ਜਿਹੜੀ ਆ, ਇਹ ਤੇ ਇੱਕ ਜਿਵੇਂ ਆਪ ਹੀ ਲੱਗਣ ਲੱਗ ਪੈਂਦਾ ਸੀਗਾ ਸਿੱਖਾਂ ਨੂੰ ਵੀ ਅਸੀਂ ਇਹ ਇੱਕ ਜ਼ਿਆਦਤੀ ਜਿਹੀ ਆ ਜੀ, ਵੀ ਅਸੀਂ ਜੇ ਇਹ ਗੱਲ ਕਰਦੇ ਹਾਂ, ਵੀ ਇੱਕ ਜ਼ਿਆਦਤੀ ਵੀ ਮੰਨਣ ਲੱਗ ਪਏ ਸੀਗੇ ਤੇ ਇੱਕ ਸ਼ਰਮ ਵੀ ਮੰਨਣ ਲੱਗ ਪਏ ਸੀਗੇ ਵੀ ਇਹ ਤੇ ਫਲਾਣਾ ਤੇ ਗਰਮ ਦਲੀਆ ਹੈ, ਫਲਾਣਾ ਇਹ ਖਾਲਿਸਤਾਨ ਦੀ ਗੱਲ ਕਰਦਾ ਹੈ, ਵੀ ਇਹ ਇਹਦੇ ਨਾਲ ਨਹੀਂ ਚੱਲਣਾ। ਉਹਨੇ ਜਿਸ ਤਰੀਕੇ ਦੇ ਨਾਲ ਸਮਝਾਇਆ ਕਿ ਆਪਣੇ ਰਾਜ ਦੀ ਗੱਲ ਕਰਨੀ ਇਹ ਇੱਕ ਮਾਣ ਵਾਲੀ ਗੱਲ ਆ, ਇਹ ਕੋਈ ਸ਼ਰਮ ਨਾਲ ਸਿਰ ਨੀਵਾਂ ਕਰਨ ਵਾਲੀ ਗੱਲ ਨਹੀਂ ਆ। ਤੇ ਬਾਕੀ ਜਿਹੜਾ ਕਿ ਸੰਘਰਸ਼ ਜਿਹੜਾ, ਜਿਸ ਸੰਘਰਸ਼ ਦੇ ਵਿੱਚ ਆ ਕੇ ਉਹਨੇ ਅਗਵਾਈ ਸੰਭਾਲੀ, ਉਸ ਸੰਘਰਸ਼ ਨੂੰ ਜਿਹੜਾ ਕਿ ਪੰਜਾਬ ਤੋਂ ਬਾਹਰਲੀਆਂ ਵਿਚਾਰਧਾਰਾਵਾਂ ਦੇ ਸੰਦਰਭ ਦੇ ਵਿੱਚ ਰੱਖ ਕੇ ਲੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ। ਤੇ deep sidhu ਹੀ ਸੀ ਜਿਸ ਨੇ ਆਪਣੇ ਪੰਜਾਬ ਦੀ ਵਿਰਾਸਤ ਦੇ ਨਾਲ ਜਿਹੜਾ ਕਿ ਉਸ ਸੰਘਰਸ਼ ਨੂੰ ਜੋੜਿਆ। ਤੇ ਕੁਝ ਖਾਸ ਟਿੱਪਣੀਆਂ, ਜਿਵੇਂ ਕਿ ਅਸੀਂ ਆਹ ਕਿਤਾਬ ਆ ਇਹਦੇ ਅਸੀਂ ਮੇਨ ਜਿਹੜਾ ਟਾਈਟਲ ਦੇ ਉੱਤੇ ਜਿਹੜੇ ਕਿ deep sidhu ਦੇ ਜਿਹੜੇ ਕੁਝ ਸ਼ਬਦ ਜਿਹੜੇ ਆ ਉਹ ਲਾਏ ਆ, ਉਹ ਇਹ ਆ ਕਿ ਸਾਡੀ ਮਿੱਟੀ ਨਾਲ, ਗੁਰੂ ਨਾਨਕ ਸਾਹਿਬ ਦੇ ਫਲਸਫੇ ਨਾਲ ਸਾਡਾ ਬਹੁਤ ਕੁਝ ਜੁੜਿਆ। ਜੇ ਸਾਡੇ ਤੋਂ ਇਹ ਸਭ ਕੁਝ ਖੋਹ ਲਿਆ, ਅਸੀਂ ਖੁਰ ਜਾਂਗੇ, ਸਾਡੇ ਪੱਲੇ ਕੁਝ ਨਹੀਂ ਰਹਿਣਾ। ਇਹਨਾਂ ਦੋ ਕੁ ਸ਼ਬਦਾਂ ਦੇ ਵਿੱਚ ਜਿਹੜੀ ਹੈ ਕਿ ਕਿੰਨੀ ਵੱਡੀ ਜਿਹੜੀ ਆ ਇੱਕ ਹਕੀਕਤ ਜਿਹੜੀ deep sidhu ਨੇ ਬਿਆਨ ਕੀਤੀ ਆ।
ਇੱਕ ਵਾਰੀ ਟਾਈਟਲ ਜਿਹੜਾ ਹੈਗਾ, ਸੌਰੀ, ਇੱਕ ਵਾਰੀ ਟਾਈਟਲ ਦੁਬਾਰੇ ਦਿਖਾ ਸਕਦੇ ਹੋ ਕਿਤਾਬ ਦਾ?
ਜਿਹੜੀ ਹਾਂਜੀ,
ਇਹਦਾ ਨਾਮ ਹੈ ਮੈਂ deep sidhu ਬੋਲਦਾ। ਕਿਆ ਬਾਤ ਹੈ ਜੀ, ਧੰਨਵਾਦ ਜੀ। ਤੇ
ਤੇ ਇਵੇਂ ਹੀ ਜਿਵੇਂ ਨਾ ਕੁਝ ਅਸੀਂ ਬੈਕ ਟਾਈਟਲ ਦੇ ਉੱਤੇ ਜਿਹੜੇ ਕੁਝ ਸ਼ਬਦ ਜਿਹੜੇ ਚੁਣੇ ਆ ਲਾਉਣ ਲਈ ਸਿੱਧੂ ਤੇ।
ਤੇ ਇਸ ਜੀ ਇੱਕ ਦੋ ਪੜ੍ਹ ਕੇ ਸੁਣਾਓਗੇ ਸਾਡੇ ਦਰਸ਼ਕਾਂ ਨੂੰ ਪਲੀਜ਼?
ਹਾਂਜੀ, ਜਿਹੜੇ ਅਸੀਂ ਬੈਕ ਟਾਈਟਲ ਦੇ ਉੱਤੇ ਜਿਹੜੇ ਲਾਏ ਆ ਨਾ, ਉਹ ਇਹ ਆ, ਪਹਿਲਾ ਇਹ ਆ ਕਿ ਜਦੋਂ ਗੁਲਾਮ ਆਪਣੇ ਘਰ ਛੱਤਣ ਲੱਗ ਜਾਣ ਤੇ ਉਹਨਾਂ ਨੂੰ ਇਹ ਲੱਗੇ ਵੀ ਇਹ ਪਰਮਾਨੈਂਟ ਘਰ ਆ ਸਾਡੇ, ਤਾਂ ਤੁਸੀਂ ਭੁੱਲੋ ਨਾ ਕਿ ਜੇਕਰ ਇਹ ਹਾਕਮ ਤੁਹਾਡੇ ਸਭ ਤੋਂ ਮੁਕੱਦਸ ਸਥਾਨ ਤੇ ਟੈਂਕ ਚੜਾ ਸਕਦੇ ਆ ਨਾ, ਤੇ ਆਹ ਤੁਹਾਡੀਆਂ ਜਾਇਦਾਦਾਂ ਜ਼ਮੀਨਾਂ ਤਾਂ ਇਹ ਮਿੰਟ ਦੀ ਖੇਡ ਆ ਇਹਨਾਂ ਲਈ, ਇਹ ਤਾਂ ਜਦੋਂ ਮਰਜ਼ੀ ਲੈ ਜਾਣਗੇ।
ਜੀ
ਇੱਕ ਬੜੀ ਵੱਡੀ ਜਿਹੜੀ ਹੈ ਕਿ ਸੱਚਾਈ ਕਿਸ ਤਰੀਕੇ ਦੇ ਨਾਲ ਉਹ ਸਮਝਾਈ ਕਿ ਜੋ ਕੁਝ ਸਾਡੇ ਨਾਲ ਵਾਪਰ ਚੁੱਕਾ, ਸਾਡੇ ਸਭ ਤੋਂ ਮੁਕੱਦਸ ਸਥਾਨ ਦਰਬਾਰ ਸਾਹਿਬ ਦੇ ਉੱਤੇ ਟੈਂਕ ਚੜਾਏ ਜਾ ਚੁੱਕੇ ਨੇ, ਤੇ ਅਸੀਂ ਸਮਝ ਨਹੀਂ ਰਹੇ ਉਸ ਗੱਲ ਨੂੰ ਵੀ ਅਸੀਂ ਆਪਣੇ ਘਰਾਂ ਨੂੰ, ਆਪਣੀਆਂ ਕੋਠੀਆਂ ਨੂੰ ਸਮਝਣ ਲੱਗ ਪੈਂਦੇ ਹਾਂ ਵੀ ਅਸੀਂ ਇਹਨਾਂ ਦੇ ਵਿੱਚ ਸਿਕਿਉਰ ਹਾਂ, ਵੀ ਸਾਨੂੰ ਕੁਝ ਨਹੀਂ ਹੁੰਦਾ। ਇਹ ਇੱਕ ਬੜੀ ਤਲਖ ਹਕੀਕਤ ਜਿਹੜੀ ਆ ਬਾਈ deep sidhu ਨੇ ਜਿਹੜੀ ਸਮਝਾਈ ਸਾਨੂੰ ਇਹਨਾਂ ਚੰਦ ਲਾਈਨਾਂ ਦੇ ਵਿੱਚ। ਤੇ ਦੂਜੀ ਜਿਹੜੀ ਗੱਲ ਕਿ ਜਿੰਨੇ ਅਸੀਂ ਜੰਗ ਦੇ ਮੈਦਾਨ ਵਿੱਚ ਤਕੜੇ ਹਾਂ, ਓਨੇ ਹੀ ਅਸੀਂ ਟੇਬਲ ਤੇ ਤਕੜੇ ਹਾਂ।
ਜੀ
ਆਮ ਕਿਉਂਕਿ ਕੀ ਹੁੰਦਾ ਕੀ ਆ ਕਿ ਕਹਿ ਦਿੱਤਾ ਜਾਂਦਾ ਨਹੀਂ ਜੀ, ਇਹ ਇੱਕ ਜਿਹੜੀ ਆ ਨਾ ਅੱਜ ਸਾਡੇ ਸੰਘਰਸ਼ ਦੀ ਜਿਹੜੀ ਇੱਕ ਤਰਾਸਦੀ ਆ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਜਿਹੜਾ ਸੰਘਰਸ਼ ਲੜਿਆ, ਉਹ ਅਸਲ ਵਿੱਚ ਸਿੱਖ ਪਰੰਪਰਾਵਾਂ ਤੋਂ ਸੇਧ ਲੈ ਕੇ ਲੜਿਆ।
ਜੀ
ਗੁਰੂ ਸਾਹਿਬਾਨ ਨੇ ਸਾਨੂੰ ਜਿਹੜੀ ਸਿੱਖਿਆ ਦਿੱਤੀ ਕਿ ਜਦੋਂ ਹੋਰ ਸਾਰੇ ਹੀਲੇ ਵਸੀਲੇ ਜਿਹੜੇ ਆ ਉਹ ਨਾ ਕੰਮ ਕਰਨ, ਤੇ ਉਸ ਵੇਲੇ ਜਿਹੜਾ ਸ਼ਮਸ਼ੀਰ ਨੂੰ ਹੱਥ ਪਾਉਣਾ ਜਿਹੜਾ ਉਹ ਸਿੱਖ ਦਾ ਧਰਮ ਬਣ ਜਾਂਦਾ।
ਬਿਲਕੁਲ।
ਤੇ ਇਸ ਗੱਲ ਨੂੰ ਜਿਹੜਾ ਕਿ ਰੱਦ ਕਰਨ ਦੇ ਲਈ ਇਹ ਦਲੀਲ ਦਿੱਤੀ ਜਾਂਦੀ ਹੈ ਕਿ ਨਹੀਂ ਜੀ, ਹੁਣ ਲੜਾਈ ਦਾ ਨਹੀਂ, ਹੁਣ ਟੇਬਲ ਟਾਕ ਦਾ ਜ਼ਮਾਨਾ।
ਤੇ ਇਹ ਗੱਲ ਜਿਹੜੀ ਆ ਦੀਪ ਬਾਈ deep sidhu ਨੇ ਜਿਹੜੀ ਸਮਝਾਈ, ਕਹਿੰਦੇ ਵੀ ਜਿੰਨੇ ਅਸੀਂ ਜੰਗ ਦੇ ਮੈਦਾਨ ਵਿੱਚ ਤਕੜੇ ਆ, ਓਨੇ ਹੀ ਅਸੀਂ ਟੇਬਲ ਤੇ ਤਕੜੇ ਆ। ਜੇ ਅਸੀਂ ਜੰਗ ਦੇ ਮੈਦਾਨ ਵਿੱਚ ਤਕੜੇ ਨਹੀਂ, ਫਿਰ ਸਾਨੂੰ ਟੇਬਲ ਤੇ ਕਿਸੇ ਨੇ ਨਹੀਂ ਬਿਠਾਉਣਾ। ਇਹ ਹਕੀਕਤ ਜਿਹੜੀ ਆ, ਇਹ ਇਹ ਅਸਲ ਵਿੱਚ ਸਮਝਣ ਲਈ ਤਿਆਰ ਨਹੀਂ ਸੀਗੇ ਕਈ ਜਿਹੜੇ ਆਪੇ ਬਣੇ ਵਿਦਵਾਨ ਜਿਹੜੇ ਆ। ਤੇ ਸਭ ਤੋਂ ਵੱਡੀ ਹਕੀਕਤ ਜਿਹੜੀ ਆ ਨਾ, ਉਹ ਅਸੀਂ ਅਫਗਾਨਿਸਤਾਨ ਦੇ ਸੰਘਰਸ਼ ਵਿੱਚੋਂ ਵੇਖ ਸਕਦੇ ਹਾਂ। ਤਾਲਿਬਾਨਾਂ ਦਾ ਜਿਹੜਾ ਦੁਬਾਰਾ ਅਫਗਾਨਿਸਤਾਨ ਦੇ ਉੱਤੇ ਜਿਹੜਾ ਕਬਜ਼ਾ ਹੋਇਆ, ਕਬਜ਼ਾ ਹੋਣ ਤੋਂ ਪਹਿਲਾਂ ਕੀ ਸੀ, ਸਾਰੀ ਦੁਨੀਆ ਉਹਨਾਂ ਨੂੰ ਇੱਕ ਅੱਤਵਾਦੀ ਜਥੇਬੰਦੀ ਜਿਹੜੀ ਆ ਉਹ ਐਲਾਨਦੀ ਸੀਗੀ, ਪਰ ਉਹਨਾਂ ਨੇ ਸੰਘਰਸ਼ ਲੜਿਆ। ਜੇ ਉਹ ਬਿਨਾਂ ਸੰਘਰਸ਼ ਲੜਨ ਤੋਂ ਕਹੀ ਜਾਂਦੇ ਵੀ ਨਹੀਂ ਅਸੀਂ ਟੇਬਲ ਤੇ ਬਹਿ ਕੇ ਗੱਲ ਕਰਨੀ ਹੈ, ਤੇ ਕਿਹਨੇ ਬਿਠਾਉਣਾ ਸੀ ਟੇਬਲ ਤੇ? ਉਹਨਾਂ ਨੇ ਆਪਣੀ ਤਾਕਤ ਜਦੋਂ ਵਿਖਾਈ, ਸਿੱਧ ਕੀਤੀ, ਤੇ ਫਿਰ ਮਜਬੂਰ ਹੋਣਾ ਪਿਆ ਦੁਨੀਆ ਨੂੰ ਵੀ ਇਹਨਾਂ ਨੂੰ ਟੇਬਲ ਤੇ ਬਿਠਾ ਕੇ ਇਹਨਾਂ ਨਾਲ ਗੱਲ ਕਰੋ। ਤੇ ਇਸ ਲਈ ਜ਼ਰੂਰ ਟੇਬਲ ਤੇ ਤੇ ਪਹਿਲਾਂ ਆਪਣੀ ਤਾਕਤ ਜਿਹੜੀ ਉਹ ਦਿਖਾਓ।
ਤੁਸੀਂ ਉਹਨਾਂ ਦੇ ਬਿਲਕੁਲ ਜੀ। ਬਾਈ ਜੀ, ਜਿਹੜੀ ਆਮ ਕਰਕੇ ਉਹਨਾਂ ਦੀ ਕੁਝ ਟੀਵੀ ਚੈਨਲਾਂ ਦੇ ਨਾਲ ਇੰਟਰਵਿਊਜ਼ ਵੀ ਹੋਈਆਂ ਨੇ, ਜਿਹੜੀਆਂ ਕਿ ਬੜੀ ਬਾਦਲੀਲ ਦੇ ਨਾਲ ਉਹ ਆਪਣਾ ਪੱਖ ਰੱਖਦੇ ਰਹੇ ਆ, ਕਿ ਉਹ ਜਿਹੜੀ ਇੰਟਰਵਿਊ ਹੋਈ ਸੀ, ਕਿਸੇ ਇੰਟਰਵਿਊ ਦਾ ਜ਼ਿਕਰ ਜਾਂ ਉਹ ਗੱਲਬਾਤ ਵੀ ਇਸ ਕਿਤਾਬ ਦੇ ਵਿੱਚ ਪੜ੍ਹਨ ਨੂੰ ਮਿਲ ਸਕਦੀ ਹੈ?
ਹਾਂਜੀ, ਹਾਂਜੀ ਬਿਲਕੁਲ ਜੀ, ਜਿਹੜੀਆਂ ਉਹਨਾਂ ਦੀਆਂ ਇੰਟਰਵਿਊਜ਼ ਨੇ ਉਹ ਇਹਦੇ ਵਿੱਚ ਅਸੀਂ ਸ਼ਾਮਲ ਕੀਤੀਆਂ ਨੇ, ਜਿਨ੍ਹਾਂ ਦੇ ਉੱਤੋਂ ਆਮ ਸਧਾਰਨ ਪਾਠਕਾਂ ਨੂੰ ਤਾਂ ਸਮਝਣ ਨੂੰ ਬਹੁਤ ਕੁਝ ਮਿਲਦਾ ਹੀ ਹੈ, ਪਰ ਮੈਂ ਇਹ ਕਹਿ ਸਕਦਾ ਕਿ ਸਾਡੀ ਕੌਮ ਦੇ ਆਗੂਆਂ ਨੂੰ ਵੀ ਬੜਾ ਕੁਝ ਸਿੱਖਣ ਨੂੰ ਮਿਲਦਾ ਉਹਨਾਂ ਦੇ ਵਿੱਚੋਂ, ਤੇ ਉਹ ਸਿੱਖਣਾ ਚਾਹੀਦਾ, ਉਹਨਾਂ ਨੂੰ ਪੜ੍ਹਨਾ ਚਾਹੀਦਾ।
ਤੁਹਾਡੇ ਇਹ ਮਾਈਂਡ ਦੇ ਵਿੱਚ ਤੁਹਾਡੀ ਸੰਸਥਾ ਦੇ ਆਇਆ ਕਿਵੇਂ ਵੀ ਇਹ ਕਿਤਾਬ ਲਿਖਣੀ ਬਹੁਤ ਜ਼ਰੂਰੀ ਆ?
ਹਾਂ, ਨਹੀਂ, ਇਹ ਅਸਲ ਵਿੱਚ ਜਦੋਂ ਅਸੀਂ ਅਹ deep sidhu ਦਾ ਆਗਮਨ ਹੁੰਦਾ ਕਿਸਾਨੀ ਮੋਰਚੇ ਦੇ ਵਿੱਚ ਸ਼ੰਭੂ ਬਾਰਡਰ ਦੇ ਉੱਤੇ,
ਜੀ।
ਉਸ ਵੇਲੇ ਜਦੋਂ ਮੈਂ ਉਹਨਾਂ ਦੀਆਂ ਸਪੀਚਾਂ ਜਿਹੜੀਆਂ ਸੁਣੀਆਂ, ਤੇ ਉਦੋਂ ਹੀ ਮਨ ਦੇ ਵਿੱਚ ਇਹ ਜਿਹੜਾ ਮਹਿਸੂਸ ਹੋ ਗਿਆ ਸੀਗਾ ਕਿ ਇਹ ਸ਼ਖਸੀਅਤ ਜਿਹੜੀ ਹੈ ਵੀ ਇਹ ਇੱਕ ਜਿਹਨੂੰ ਕਹਿ ਸਕਦੇ ਨਾ ਇੱਕ ਰੌਸ਼ਨ ਦਿਮਾਗ ਸ਼ਖਸੀਅਤ ਦਾ ਆਗਾਜ਼ ਜਿਹੜਾ ਪੰਜਾਬ ਦੇ ਰੰਗਮੰਚ ਤੇ ਹੋਇਆ, ਤੇ ਇਹਨਾਂ ਦੇ ਵਿਚਾਰਾਂ ਦੇ ਵਿੱਚ ਇੱਕ ਇਹੋ ਜਿਹੀ ਯੋਗਤਾ ਕਿ ਜਿਹੜੀ ਅਹ ਸੁੱਤੀ ਕੌਮ ਨੂੰ ਜਗਾ ਸਕਦੀ ਹੈ। ਤੇ ਖਾਸ ਤੌਰ ਤੇ ਇਹ ਹੈ ਕਿ ਜਿਸ ਵੇਲੇ ਇਹ ਹਾਦਸਾ ਵਾਪਰਿਆ ਪਹਿਲਾਂ, ਕਿਉਂਕਿ ਇਹ ਵੀਰ ਅਮਰਦੀਪ ਸਿੰਘ ਗਿੱਲ ਹੋਰਾਂ ਦੇ ਕਾਫੀ ਨੇੜੇ ਰਹੇ ਨੇ, ਤੇ ਮੈਨੂੰ ਕਿਸਾਨ ਮੋਰਚੇ ਦੇ ਵਿੱਚ ਦਿੱਲੀ ਜਾਣ ਦਾ ਮੌਕਾ ਮਿਲਿਆ, ਉਦੋਂ ਮੈਂ ਖਾਸ ਤੌਰ ਤੇ ਵੀਰ ਅਮਰਦੀਪ ਸਿੰਘ ਗਿੱਲ ਹੋਰਾਂ ਨੂੰ ਫੋਨ ਕੀਤਾ ਕਿ ਮੈਂ ਉੱਥੇ ਜਾ ਕੇ ਜਿਹੜਾ ਕਿ ਵੀਰ deep sidhu ਨੂੰ ਮਿਲਣਾ।
ਉਹਨਾਂ ਨੇ ਫਿਰ ਜਿਹੜੀ ਆ ਕਿ ਫੋਨ ਦੇ ਉੱਤੇ ਪਹਿਲਾਂ ਬਾਈ deep sidhu ਨਾਲ ਗੱਲ ਕਰਕੇ ਉਹਨਾਂ ਨੂੰ ਦੱਸ ਦਿੱਤਾ ਸੀ। ਉੱਥੇ ਜਾ ਕੇ ਦਿੱਲੀ ਸਾਡੀ ਮੁਲਾਕਾਤ ਹੋਈ ਤੇ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਜਿਹੜਾ ਕਿ ਇਸ ਗੱਲਬਾਤ ਦੇ ਵਿੱਚੋਂ ਜਿਹੜਾ ਸਾਨੂੰ ਪਤਾ ਲੱਗ ਗਿਆ ਵੀ ਜੇ ਇਹ ਸਿਰਫ ਕਿਸਾਨੀ ਸੰਘਰਸ਼ ਦੀ ਗੱਲ ਨਹੀਂ ਹੈ, deep sidhu ਦੀ ਜਿਹੜੀ ਆ ਇਹ ਇਹ ਇੱਕ ਕੌਮ ਦੀ ਅਗਵਾਈ ਸੰਭਾਲਣ ਦੀ ਯੋਗਤਾ ਇਹਦੇ ਵਿੱਚ ਹੈ।
ਪਿੱਛੇ
ਤੇ ਇਹ ਸੱਚਾਈ ਜਿਹੜੀ ਅੱਜ ਕਿ ਜਿੰਨੀ ਵੀ ਸਾਡੀ ਲੀਡਰਸ਼ਿਪ ਆ, ਸਿਰਫ ਕਿਸਾਨ ਲੀਡਰਸ਼ਿਪ ਨਹੀਂ, ਵੀ ਸਾਡੀ ਸਮੁੱਚੀ ਲੀਡਰਸ਼ਿਪ ਨੂੰ ਜਿਹੜੀ ਆ ਕਿ ਪ੍ਰਵਾਨ ਕਰਨੀ ਚਾਹੀਦੀ ਆ ਤੇ ਉਹਦਾ ਸਵਾਗਤ ਕਰਨਾ ਚਾਹੀਦਾ। ਤੇ ਇਹ ਅਸੀਂ
ਲਾਸਟ
ਕਿ ਲੱਤਾਂ ਖਿੱਚੀਆਂ ਗਈਆਂ ਤੇ ਬੜਾ ਕੁਝ ਹੋਇਆ, ਉਹਨਾਂ ਕਈ ਜਿਹੜੀਆਂ ਇਹੋ ਜਿਹੀਆਂ ਤਲ ਹੋਈਆਂ ਤਲਖੀਆਂ, ਉਹਨਾਂ ਦਾ ਜ਼ਿਕਰ ਵੀ ਜਿਹੜਾ ਇਸ ਕਿਤਾਬ ਦੇ ਵਿੱਚ ਕੀਤਾ ਗਿਆ।
ਇਹ ਉਮੀਦ ਕਰਦੇ ਹਾਂ ਕਿ ਇਹ ਕਿਤਾਬ ਇਹ ਪੰਜਾਬੀਆਂ ਦੇ ਵਾਸਤੇ, ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ deep sidhu ਬਾਈ ਨੂੰ ਬਹੁਤ ਪਿਆਰ ਕਰਦੇ ਆ, ਅੱਜ ਦੇ ਦਿਨ ਤੁਸੀਂ ਦੇਖ ਰਹੇ ਹੋਵੋਗੇ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਉਹਨਾਂ ਦੀਆਂ ਜਿਹੜੀਆਂ ਤਸਵੀਰਾਂ ਨੇ ਬਹੁਤ ਸ਼ੇਅਰ ਹੋ ਰਹੀਆਂ ਨੇ। ਕੋਈ ਇੱਕ ਖਾਸ ਘਟਨਾ ਜਿਹੜੀ ਤੁਹਾਨੂੰ ਬਹੁਤ ਟੁੰਬਦੀ ਹੈ ਇਸ ਕਿਤਾਬ ਦੇ ਵਿੱਚ ਹੋਵੇ?
ਹਾਂ, ਇਹਦੇ ਵਿੱਚ ਇੱਕ ਜ਼ਿਕਰ ਜਿਹੜਾ ਨਾ ਕਿ ਮੈਂ, ਕਿਉਂਕਿ ਉਹ ਘਟਨਾ ਮੇਰੇ ਨਾਲ ਸੰਬੰਧਿਤ ਆ
ਜੀ,
ਕਿ ਜਿਸ ਵੇਲੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਫਤਿਹਗੜ੍ਹ ਸਾਹਿਬ ਤੋਂ ਮਾਰਚ ਨਿਕਲਿਆ
ਜੀ
ਚੰਡੀਗੜ੍ਹ ਤੱਕ
ਜੀ,
ਉਹਦੇ ਵਿੱਚ ਜਿਹੜਾ ਕਿ ਪਹਿਲਾਂ ਤੋਂ ਪਲਾਨ ਸੀ ਕਿ ਕਿੰਨਾ ਸ਼ਖਸੀਅਤਾਂ ਨੇ ਜਿਹੜਾ ਕਿ ਉੱਥੇ ਗਵਰਨਰ ਨੂੰ ਮਿਲਣਾ ਜਾ ਕੇ,
ਜੀ,
ਤੇ ਉਸ ਸਮੇਂ ਕਿ ਮੋਹਾਲੀ ਤੋਂ ਜਦੋਂ ਇਹ ਮਾਰਚ ਮੋਹਾਲੀ ਦੇ ਵਿੱਚ ਪਹੁੰਚਿਆ ਤੇ ਉੱਥੋਂ ਬਾਈ deep sidhu ਜਿਹੜਾ ਕਿ ਇਹਦੇ ਵਿੱਚ ਸ਼ਾਮਲ ਹੋਇਆ। ਤੇ ਉਹ ਕੁਦਰਤੀ ਸੀਗਾ ਕਿ ਜਿਸ ਵੇਲੇ ਗਵਰਨਰ ਨੂੰ ਮਿਲਣ ਜਾਣ ਵਾਲੀ ਟੀਮ ਜਿਹੜੀ ਆ ਉਹ ਜਾ ਰਹੀ ਸੀਗੀ, ਤੇ ਉਸ ਸਮੇਂ ਜਿਹੜਾ ਕਿ ਬਾਪੂ ਗੁਰਚਰਨ ਸਿੰਘ ਹੋਰਾਂ ਨੇ ਬਾਈ deep sidhu ਨੂੰ ਵੀ ਨਾਲ ਲੈ ਲਿਆ। ਤੇ ਉਦੋਂ ਇਸ ਟੀਮ ਦੇ ਵਿੱਚ ਬਾਈ deep sidhu ਦੇ ਸ਼ਾਮਲ ਹੋਣ ਤੇ ਬਹੁਤ ਵੱਡਾ ਇੱਕ ਵਿਵਾਦ ਪੈਦਾ ਹੋਇਆ ਕਿ deep sidhu ਦਾ ਨਾਮ ਦੇ ਵਿੱਚ ਸ਼ਾਮਲ ਨਹੀਂ ਸੀ, ਉਹਨੂੰ ਸ਼ਾਮਲ ਕਿਉਂ ਕੀਤਾ ਗਿਆ।
ਜੀ
ਤੇ ਇਸ ਮੁੱਦੇ ਦੇ ਉੱਤੇ ਜਿਹੜਾ ਕਿ ਕੌਮੀ ਇਨਸਾਫ ਮੋਰਚਾ ਤੇ ਇਹ ਜਿਹੜੀਆਂ ਜਿੰਨੀਆਂ ਵੀ ਸ਼ਖਸੀਅਤਾਂ ਸੀ ਇਹਨਾਂ ਦਾ ਆਪੋ ਵਿੱਚ ਟਕਰਾਅ ਹੋਇਆ।
ਜੀ।
ਇਹ ਗੱਲਾਂ ਜਿਹੜੀਆਂ ਕਿ ਤਿਹਾੜ ਜੇਲ੍ਹ ਦੇ ਵਿੱਚ ਬੰਦ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਤੱਕ ਪਹੁੰਚਾਈਆਂ ਗਈਆਂ ਤੇ ਉਹਨਾਂ ਨੇ ਜੇਲ੍ਹ ਦੇ ਵਿੱਚੋਂ ਚਿੱਠੀ ਲਿਖ ਕੇ ਜਿਹੜੀ ਆ ਕਿ ਇਸ ਸਾਰੇ ਘਟਨਾਕ੍ਰਮ ਦੀ ਜਾਂਚ ਕਰਨ ਲਈ ਤੇ ਰਿਪੋਰਟ ਦੇਣ ਲਈ ਮੇਰੀ ਡਿਊਟੀ ਲਾ ਦਿੱਤੀ
ਜੀ।
ਉਸ ਤੋਂ ਬਾਅਦ ਕਿ ਮੈਂ ਵੱਖ-ਵੱਖ ਸ਼ਖਸੀਅਤਾਂ ਦੇ ਨਾਲ ਜਿਹੜੀ ਹੈ ਕਿ ਗੱਲ ਕੀਤੀ, ਜਿਹਦੇ ਵਿੱਚੋਂ ਜਿਹੜਾ ਕਿ ਉਦੋਂ ਜਦੋਂ ਮੈਂ ਬਾਪੂ ਗੁਰਚਰਨ ਸਿੰਘ ਜੀ ਹੋਰਾਂ ਨਾਲ ਗੱਲ ਕੀਤੀ, ਉਹਨਾਂ ਦਾ ਪੱਖ ਜਾਣਿਆ ਤੇ ਉਹਨਾਂ ਨੇ ਦੱਸਿਆ, ਕਹਿੰਦੇ ਵੀ ਜਦੋਂ ਅਸੀਂ ਗਵਰਨਰ ਦੇ ਦਫ਼ਤਰ ਦੇ ਵਿੱਚ ਗਏ ਤੇ ਉਹ ਸਾਨੂੰ ਜਿਹੜਾ ਕਿ ਸਾਰਿਆਂ ਨੂੰ ਕਹਿ ਰਹੇ ਸੀ ਕਿ ਤੁਸੀਂ ਜੋ ਵੀ ਲੈਟਰ ਦੇਣਾ, ਮੰਗ ਪੱਤਰ ਦੇਣਾ, ਉਹ ਸਾਨੂੰ ਦੇ ਜੋ, ਅਸੀਂ ਗਵਰਨਰ ਤੱਕ ਪਹੁੰਚਾ ਦਿਆਂਗੇ।
ਜੀ
ਤੇ ਬਾਪੂ ਗੁਰਚਰਨ ਸਿੰਘ ਹੋਰਾਂ ਨੇ ਮੈਨੂੰ ਦੱਸਿਆ, ਕਹਿੰਦੇ ਵੀ ਉਸ ਵੇਲੇ deep sidhu ਨੇ ਜਿਹੜਾ ਕਿ ਇੰਗਲਿਸ਼ ਦੇ ਵਿੱਚ ਜਿਹੜਾ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨਾਲ ਗੱਲ ਕੀਤੀ ਕਿ ਉਹ ਇੱਕ ਵਾਰੀ ਹੱਕੇ ਬੱਕੇ ਰਹਿ ਗਏ, ਲਾਜਵਾਬ ਹੋ ਗਏ ਤੇ ਫਿਰ ਉਹ ਮਜਬੂਰ ਹੋ ਗਏ ਕਿ ਜਿਹੜੀ ਸਾਰੀ ਟੀਮ ਹੈ ਉਹਨੂੰ ਇੱਕ ਵਾਰੀ ਗਵਰਨਰ ਦੇ ਨਾਲ ਮਿਲਾਇਆ ਜਾਵੇ। ਇਹ ਇੱਕ ਕਾਬਲੀਅਤ ਜਿਹੜੀ ਆ ਕਿ ਉਹਨਾਂ ਉਸ ਘਟਨਾ ਦੇ ਵਿੱਚੋਂ ਜਿਹੜੀ ਆ ਕਿ ਇਸ ਘਟਨਾ ਦੀ ਰਿਪੋਰਟ ਤਿਆਰ ਕਰਦੇ ਹਾਂ ਮੇਰੇ ਸਾਹਮਣੇ ਆਈ ਤੇ ਮੈਂ ਉਹ ਸਾਰੀ ਰਿਪੋਰਟ ਉਸੇ ਤਰੀਕੇ ਦੇ ਨਾਲ ਲਿਖ ਕੇ ਤਿਹਾੜ ਜੇਲ੍ਹ ਦੇ ਵਿੱਚ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਤੱਕ ਪਹੁੰਚਾਈ।
ਜੀ।
ਤੇ ਇਹੀ ਕਾਰਨ ਹੈ ਕਿ ਉਹਨਾਂ ਦੇ ਨਾਲ ਮੇਰੀ ਜਿਹੜੀ ਹੈ ਕਿ ਗੱਲਬਾਤ ਵੀ ਹੋਈ ਤੇ ਬਾਅਦ ਦੇ ਵਿੱਚ ਜਦੋਂ ਇਹ ਘਟ ਆਪਣਾ deep sidhu ਬਾਈ ਦਾ ਵਿਛੋੜਾ ਪੈ ਜਾਂਦਾ ਤੇ ਉਦੋਂ ਸਿੰਘ ਸਾਹਿਬ ਨੇ ਜਿਹੜਾ ਇੱਕ ਸੰਦੇਸ਼ ਕੌਮ ਦੇ ਨਾਮ ਲਿਖ ਕੇ ਭੇਜਿਆ, ਉਹਦੇ ਲਈ ਵੀ ਉਹਨਾਂ ਨੇ ਮੇਰੀ ਡਿਊਟੀ ਲਾਈ ਕਿ ਇਹ ਜਾ ਕੇ ਜਿਹੜਾ ਕਿ ਫਤਿਹਗੜ੍ਹ ਸਾਹਿਬ ਵੀ ਤੁਸੀਂ ਪੜ੍ਹਨਾ, ਤੇ ਉਹ ਸੰਦੇਸ਼ ਜਿਹੜਾ ਕਿ ਉੱਥੇ ਪੜ੍ਹਿਆ ਗਿਆ, ਉਸ ਸੰਦੇਸ਼ ਨੂੰ ਵੀ ਇਸ ਕਿਤਾਬ ਦੇ ਵਿੱਚ ਸ਼ਾਮਲ ਕੀਤਾ ਗਿਆ।
ਜੀ ਬਾਈ ਜੀ, ਜੇ ਕਿਤਾਬ ਕਿਸੇ ਨੇ ਪੜ੍ਹਨੀ ਹੋਵੇ, ਬਾਏ ਕਰਨੀ ਹੋਵੇ, ਕਿੱਥੋਂ ਮਿਲ ਸਕਦੀ ਆ, ਕਿ ਪ੍ਰਕਾਸ਼ਨ ਦਾ ਨਾਮ, ਕੁਝ ਵੀ ਇਹਦੇ ਬਾਰੇ ਜਿਹੜੀ ਜਾਣਕਾਰੀ ਤੁਸੀਂ ਮਿੰਟ ਦੇ ਵਿੱਚ ਪਲੀਜ਼ ਦੇਣ ਦੀ ਕਿਰਪਾਲਤਾ ਕਰਿਓ ਜੀ।
ਹਾਂਜੀ, ਇਹ ਵੈਸੇ ਤਾਂ ਮੇਰੇ ਖਿਆਲ ਨਾਲ ਸਾਰੇ ਤਕਰੀਬਨ ਜਿੱਥੇ ਵੀ ਪੁਸਤਕ ਵਿਕਰੇਤਾ ਜਿੱਥੇ ਵੀ ਨੇ ਉਹ ਮੰਗਵਾ ਲੈਂਦੇ ਆ। ਫਿਰ ਵੀ ਜੇ ਕਿਸੇ ਨੂੰ ਨਾ ਮਿਲੇ ਤੇ ਮੇਰਾ ਨੰਬਰ ਜਿਹੜਾ ਆਪਣਾ ਅਠਾਨਵੇਂ ਪੰਜ ਅਠਵੰਜਾ ਇਕੱਤੀ ਦੋ ਚੁਰਾਸੀ, ਇਹਦੇ ਉੱਤੇ ਮੈਸੇਜ ਕਰਕੇ ਜਾਂ ਕਿਸੇ ਵੀ ਤਰੀਕੇ ਇਹ ਜਿਹੜੀ ਹੈ ਕਿ ਕਿਤਾਬ ਉਹ ਮੰਗਵਾਈ ਜਾ ਸਕਦੀ ਹੈ।
ਦੇਸ਼ ਵਿਦੇਸ਼ ਦੇ ਵਿੱਚ ਜੇ ਕਿਸੇ ਨੂੰ ਲੋੜ ਹੋਵੇ ਤੁਸੀਂ ਕੋਰੀਅਰ ਵਗੈਰਾ ਕਰੋਗੇ ਬਾਹਰ ਵੀ?
ਬਿਲਕੁਲ ਜੀ, ਕੋਰੀਅਰ ਕਰਕੇ ਜਿਹੜੀ ਹੈ ਕਿ ਭੇਜੀ ਆਪਣਾ ਕਿਤਾਬਾਂ ਭੇਜੀਆਂ ਜਾਂਦੀਆਂ ਤੇ ਭੇਜੀ ਜਾ ਸਕਦੀ ਹੈ।
ਬਹੁਤ ਧੰਨਵਾਦ ਜੀ, ਤੁਸੀਂ ਸੋਹਣਾ ਉਪਰਾਲਾ ਕੀਤਾ, ਤੁਸੀਂ punjabi lok ਨਾਲ ਤੁਸੀਂ ਇਸ ਕਿਤਾਬ ਦੇ ਬਾਰੇ ਜਾਣਕਾਰੀ ਸਾਂਝੀ ਕੀਤੀ, ਤੁਹਾਡਾ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਭਾਈ ਸਾਹਿਬ, ਭਾਈ harpal ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।